ਇਹ N S U I, National Students Union of India, ਉਸ ਚੋਂ ਸਾਡੇ ਵਿੱਚ ਅੱਜ ਵੱਡੇ ਸਾਰੇ ਲੀਡਰਸ ਕਾਂਗਰਸ ਦੇ ਜੁੜ ਰਹੇ ਨੇ। ਚਲੋ ਅੱਗੇ ਅੱਗੇ ਹੋਈ ਜਾਓ ਬੇਟੇ, ਅੱਗੇ ਅੱਗੇ ਹੋਈ ਜਾਓ। ਸਿਆਲਕਾ ਸਾਹਿਬ, ਤੁਸੀਂ ਹਾਂ, ਬੁਲਾਓ।
ਮੈਂ ਬੁਲਾਵਾਂ ਜੀ ਉਹਨਾਂ ਨੂੰ? ਕਾਲੀ ਦੇ ਪਾਤਾ ਜੀ ਕੱਲ।
ਕਰਾਓ ਕਰਾਓ।
ਜਿਹੜੇ ਸਿਆਲਕਾ ਸਾਹਿਬ ਦੇ ਨਾਲ। ਹਾਂ ਸਰ, ਆ ਗਿਆ, ਮੈਂ ਬੁਲਾਉਣ ਲੱਗਾ।
ਬੰਦੇ ਬੁਲਾਓ।
ਹਾਂ, ਕਰਦੇ ਕਰ।
ਅੱਜ ਸਾਡੇ ਸਾਡੇ
ਪ੍ਰਧਾਨ ਹੈ ਜੀ ਇਹਨਾਂ ਦੇ। ਬੁਲਾਓ ਬੁਲਾਓ। ਯਾਰ, ਸਾਰੇ ਇਹਨਾਂ ਦੇ ਵਾਰਡ।
ਕਾਂਗਰਸ ਦੇ ਮਿਨਿਸਟਰ ਰਹੇ ਜਗਮੋਹਨ ਕੰਗ ਜੀ ਦਾ ਭਾਂਜਾ ਜੈਦੀਪ ਸਿੰਘ ਮੰਡੇਰ ਜੀ ਵੀ ਸਾਡੇ ਸ਼ਾਮਿਲ ਹੋ ਰਹੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੈਦੀਪ ਸਿੰਘ ਜੀ, ਇਹਨਾਂ ਨੂੰ ਸਾਡੇ ਕਾਉਂਸਲਰ, ਆਓ ਜੀ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ। ਸਾਹਮਣੇ ਅਮਨ ਮੈਡਮ ਸਾਹਿਬ, ਸਿਆਲਕਾ ਸਾਹਿਬ, ਇੱਕ ਮਿੰਟ ਆਇਓ, ਇਹਨਾਂ ਨੂੰ ਬੁਲਾ ਦਿਓ। ਸੈਨੀ ਮਾਸਟਰ ਨਾਲ ਆਇਓ, ਦੇਖ ਕੇ। ਨਾਲ ਬਿਠਾਓ। ਹੁਣ ਮੈਂ ਵਿਜੇ ਦਾਨਵ ਜੀ ਦੀ ਟੀਮ, ਹਰਕੀਰਤ ਸਿੰਘ ਅਰੋੜਾ ਜੀ, ਮਨਦੀਪ ਕੁਮਾਰ ਜੀ, ਸੁਰੇਸ਼ ਕੁਮਾਰ ਜੀ।
ਸਰ, ਜ਼ਿਲ੍ਹਾ ਪ੍ਰਧਾਨ ਹੈ ਆਈਟੀਆਈ ਸੈੱਲ ਦੇ ਬੀਜੇਪੀ।
ਇਹ ਸਾਰੇ ਬੀਜੇਪੀ ਤੋਂ ਅੱਜ ਭਾਰਤੀ ਜਨਤਾ ਪਾਰਟੀ ਦੇ IT cell ਛੱਡ ਕੇ ਆਮ ਆਦਮੀ ਪਾਰਟੀ ਸ਼ਾਮਿਲ ਹੋ ਰਹੇ ਨੇ। ਸਾਡੇ ਇੰਚਾਰਜ ਰਹੇ ਨੇ ਸ਼ਕਤੀ ਕੇਂਦਰ ਦੇ ਬੀਜੇਪੀ ਦੇ ਵਾਰਡ ਨੰਬਰ ਪੈਂਹਠ ਦੇ।
ਐਡਵੋਕੇਟ ਵੀ ਹੈ ਤੇ ਬੀਜੇਪੀ ਦੇ ਵਾਰਡ ਪੈਂਹਠ ਨੰਬਰ ਦੇ।
ਪੈਂਹਠ ਨੰਬਰ ਵਾਰਡ ਤੋਂ ਸੁਰੇਸ਼ ਕੁਮਾਰ ਸੰਧਾ ਜੀ, ਮੰਡਲ I T cell incharge ward number ਪੈਂਹਠ ਤੋਂ ਰਣਜੀਤ ਸਿੰਘ ਜੀ, executive member I T cell ward number ਪਚਪਨ ਤੋਂ ਰੋਹਿਤ ਮਿਸ਼ਰਾ ਜੀ, executive member I T cell ward number ਪੈਂਹਠ ਚੋਂ ਨੇਹਾ ਰਾਣੀ ਜੀ, ਨੇਹਾ ਰਾਣੀ ਪਿੱਛੇ ਆ ਜਾਓ। ਨੇ- ਨੇਹਾ ਰਾਣੀ ਜੀ, I T cell B J P ਤੋਂ ਵਾਰਡ ਨੰਬਰ ਪਚਪਨ ਤੋਂ ਸਾਡੇ ਵਿੱਚ ਸ਼ਾਮਿਲ ਹੋਏ।
ਜਿਨ੍ਹਾਂ ਦੇ ਪਿੱਛੇ ਖੜੇ ਹੋ ਜਾਓ, ਕੁਰਸੀਆਂ ਅੱਗੇ ਕਰ।
ਦਲਜੀਤ ਬਸੰਤ ਜੀ ਵੀ ਸਾਡੇ ਵਿੱਚ, ਕਿਉਂਕਿ ਸਾਰੇ ਲੁਧਿਆਣੇ ਵਾਲੇ ਬਸੰਤ ਆਈਸਕ੍ਰੀਮ ਖਾ ਖਾ ਕੇ ਵੱਡੇ ਹੋਏ ਨੇ ਤੇ ਦਲਜੀਤ ਬਸੰਤ ਜੀ ਵੀ ਸਾਡੇ ਵਿੱਚ ਆਏ ਨੇ।
ਕੁਰਸੀਆਂ ਅੱਗੇ ਕਰ।
ਆਓ ਜੀ, ਆਓ।
ਬਹੁਤ ਗਰਮੀ ਹੈ ਤੇ ਕਿਤਨੇ
ਕੁਰਸੀਆਂ ਮਾੜੀਆਂ ਜੀ।
ਲਿਓ ਜੀ, ਆ ਜਾਓ ਸਨੀ।
ਮੀਡੀਆ ਕਰਮਚਾਰੀਆਂ ਦਾ ਬਹੁਤ-ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਇਲੈਕਸ਼ਨ ਦੇ ਵਿੱਚ ਵੀ ਤੁਹਾਡਾ ਜਿਹੜਾ ਅਹਿਮ ਰੋਲ ਹੁੰਦਾ ਹੈ, ਜਿਹੜੀ ਹੱਕ ਸੱਚ ਦੀ ਆਵਾਜ਼ ਲੋਕਾਂ ਤੱਕ ਪਹੁੰਚੇ, ਤਾਂ ਜੋ ਕਿ ਲੋਕ ਡਿਸਾਈਡ ਕਰ ਸਕਣ ਵੀ ਸੱਚ ਕੋਈ ਸੱਚ ਕੀ ਹੈ ਤੇ ਝੂਠ ਕੀ ਹੈ। ਸੋ ਅੱਜ ਫਿਰ ਰੋਜ਼ ਦੀ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਦਿਨ ਪ੍ਰਤੀ ਦਿਨ ਜਿਹੜੀ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਵੱਧਦਾ ਜਾ ਰਿਹਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਵੱਡੇ, ਮੈਂ ਕਹਿ ਸਕਦਾ, ਪਾਰਟੀ ਦੇ ਆਗੂ ਸਾਹਿਬਾਨ ਵਿਰੋਧੀ ਪਾਰਟੀਆਂ ਦੇ, ਉਹ ਵੀ ਨਾਲ ਜਿਹੜੇ ਨੇ ਆਉਂਦੇ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਨਾਮ ਨਾਲ ਜਾਣੀ ਜਾਂਦੀ ਹੈ, ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤ ਲਈ ਜਾਣੀ ਜਾਂਦੀ ਹੈ। ਸੋ ਅੱਜ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਹਰਕੀਰਤ ਸਿੰਘ ਅਰੋੜਾ ਜੀ, ਜਿਹੜੇ ਜ਼ਿਲ੍ਹਾ IT cell BJP Ludhiana ਤੋਂ ਜਿਹੜੇ ਕੋ ਕਨਵੀਨਰ ਸੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਮੈਂ ਉਹਨਾਂ ਦੀ ਦਿਲ ਦੀ ਗਹਿਰਾਈ ਤੋਂ ਜੀ ਆਇਆਂ ਆਖਦਾ ਹਾਂ। ਮਨਦੀਪ ਕੁਮਾਰ ਜੀ, ਉਹ ਵੀ ਬੀਜੇਪੀ ਤੋਂ ਨੇ। ਅਖਿਲੇਸ਼ ਕੁਮਾਰ ਜੀ, ਮੰਡਲ ਇੰਚਾਰਜ, ਉਹ ਵੀ ਬੀਜੇਪੀ ਤੋਂ ਨੇ। ਰਣਜੀਤ ਸਿੰਘ ਜੀ, ਰੋਹਿਤ ਕੁਮਾਰ ਮਿਸ਼ਰਾ ਜੀ ਔਰ ਨੇਹਾ ਰਾਣੀ ਜੀ, ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਆਪਣੇ ਪਰਿਵਾਰ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਹਾਂ। ਉਸ ਤੋਂ ਬਾਅਦ ਰਜਤ ਜੀ, ਮਨੂ ਰਾਣਾ ਜੀ, ਸ਼ਮਸ਼ੇਰ ਜੀ, ਸੰਧੂ ਜੀ, ਅਮਨ ਜੀ, ਰਵੀ ਅਰੋੜਾ ਜੀ, ਇਹ ਵੀ ਪਰਿਵਾਰ ਜਿਹੜੇ ਆਏ ਨੇ, ਮੈਂ ਇਹਨਾਂ ਦਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦਾ ਹਾਂ।
ਐਨਐਸਯੂਆਈ ਤੋਂ ਆਏ ਨੇ ਸਰ।
ਇਹ ਜਿਹੜੇ ਐਨ ਐਨ ਐਸ ਯੂ ਆਈ ਤੋਂ ਆਏ ਨੇ, ਜਿਹੜੇ ਕਾਂਗਰਸ ਦੇ, ਮੈਂ ਕਹਿ ਸਕਦਾ ਵੀ ਉਹਨਾਂ ਦਾ ਪਰਿਵਾਰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਕਾਂਗਰਸ ਦੀ ਜਿਹੜੀ
ਉਸ ਤੋਂ ਬਾਅਦ ਹਰਕੀਰਤ ਸਿੰਘ ਅਰੋੜਾ ਜੀ।
ਇਹ ਹੋ ਗਈ।
ਇਹ ਹੋ ਗਏ, ਹਾਂਜੀ।
ਇਹਦੇ ਬੈਕ ਸਾਈਡ।
ਸੋ ਮੈਂ ਦੱਸਣਾ ਚਾਹੁੰਦਾ ਵੀ ਜੈਦੀਪ ਸਿੰਘ, ਉਹ ਵੀ ਅੱਜ ਸਾਰੇ ਪਰਿਵਾਰ ਸਮੇਤ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਦਲਜੀਤ ਸਿੰਘ ਬਸੰਤ ਜੀ ਦੀ ਅਗਵਾਈ ਦੇ ਹੇਠ ਇਹ ਜਿਹੜਾ ਪਰਿਵਾਰ ਹੈ, ਇਹ ਅੱਜ ਨਾਲ ਆਇਆ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਇਹੋ ਬੇਨਤੀ ਕਰਾਂਗੇ ਵੀ ਹੁਣ ਤਗੜੇ ਹੋ ਕੇ ਸੰਜੀਵ ਅਰੋੜਾ ਜੀ ਨੂੰ ਜਿੱਥੇ ਘਰ ਘਰ, ਗਲੀ ਗਲੀ ਦੇ ਵਿੱਚ ਹਰ ਪਰਿਵਾਰ ਨੂੰ, ਹਰ ਬਜ਼ੁਰਗ ਨੂੰ ਆਪਣੇ ਜਿਹੜੇ ਵਿਚਾਰ, ਆਮ ਆਦਮੀ ਪਾਰਟੀ ਦਾ ਪ੍ਰਚਾਰ ਹੈ ਜਿਹੜਾ, ਉਹਦੇ ਵਿੱਚ ਪਹੁੰਚਾਉਣ ਦੇ ਵਿੱਚ ਰਾਤ ਦਿਨ ਇਹ ਵੀ ਟੀਮ ਜਿਹੜੀ ਹੈ ਸਾਡੀ ਮਿਹਨਤ ਕਰੂਗੀ। ਔਰ ਸੰਜੀਵ ਅਰੋੜਾ ਜੀ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਅੱਜ ਦਾ ਇੱਕ ਮਾਹੌਲ ਜਿਹੜਾ ਲੁਧਿਆਣਾ ਵੈਸਟ ਦਾ ਬਣਿਆ ਹੋਇਆ ਹੈ, ਲੋਕ ਪਿਆਰ ਕਰ ਰਹੇ ਨੇ, ਮਾਣ ਸਤਿਕਾਰ ਕਰ ਰਹੇ ਨੇ ਸ- ਸੰਜੀਵ ਅਰੋੜਾ ਜੀ ਦਾ। ਥੋੜੇ ਦਿਨਾਂ ਦੇ ਵਿੱਚ ਵਿੱਚ ਸਾਡੇ ਮਹਿਬੂਬ ਨੇਤਾ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹ ਵੀ ਜਿਹੜੇ ਜਲੰਧਰ ਵੈਸਟ ਦੇ ਵਿੱਚ ਆ ਕੇ ਆਪਣੇ ਅ, ਲੁਧਿਆਣਾ ਵੈਸਟ ਦੇ ਵਿੱਚ ਜਿਹੜੇ ਆ ਕੇ ਆਪਣਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਟੇਜਾਂ ਤੇ ਜਿਹੜੇ ਲੋਕਾਂ ਦਾ ਹਜੂਮ ਜਿਹੜਾ ਹੈ, ਉਹਨਾਂ ਨੂੰ ਵਿਚਾਰ ਚਰਚਾ ਕਰਨਗੇ ਔਰ ਨਵੇਂ ਜਿਹੜੇ ਪਰਿਵਾਰ ਆਉਣਗੇ ਲੁਧਿਆਣਾ ਵੈਸਟ ਦੇ ਵਿੱਚ, ਉਹਨਾਂ ਦਾ ਵੀ ਜਿਹੜਾ ਜੀ ਆਇਆਂ ਆਖਣਗੇ ਜੀ।
ਲੁਧਿਆਣਾ।
ਸੋ ਮੈਂ ਇਹਨਾਂ ਸਾਰੇ ਪਰਿਵਾਰਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।